ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਆਸ ਕਰਦੇ ਆ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਹੌਸਲੇ ਨੂੰ ਵਧਾਇਓ। ਤੇ ਅੱਜ ਦੀ ਵਿਜ਼ਿਟ ਪਿੰਡ ਬਹਾਦਰ ਨਗਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਛੋਟਾ ਵਪਾਰੀ ਅਵਤਾਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਹਾਂ, ਜੋ ਵਪਾਰ ਲਾਈਨ ਦਾ ਕਾਰੋਬਾਰ ਕਰਦਾ ਏ ਤੇ ਛੋਟੇ ਰੇਟ ਤੇ ਜਿਹੜੇ ਇਸ ਘਰ ਤੋਂ ਪਸ਼ੂ ਵੇਖਣ ਨੂੰ ਹੋਲਸੇਲ ਕਾਓ ਮਿਲਣ ਮਿਲਣਗੀਆਂ। ਅੱਜ ਵੀ ਕਾਓ ਜਿਹੜੀ ਆ ਤੋਕੜ ਦੱਸ ਰਹੇ, ਤੋਕੜ ਗਿਣ ਲਓ ਜਦੋਂ ਬੱਚਾ ਮਰ ਗਿਆ। ਦੁੱਧ ਚੰਗੇ ਤੇ ਚੱਲਣ ਵਾਲੀ ਆ। ਭਾਅ ਪੱਤਾ ਪੁੱਛਦੇ ਆ ਤੇ ਕਰਦੇ ਆ ਵਧੇਰੇ ਜਾਣਕਾਰੀ। ਕਿਧਰੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਪੂਰੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਇਓ, ਫਰਜ਼ ਆ ਪੈਸੇ ਲਾਉਣੇ ਆ। ਤੇ ਆਓ ਲਈਏ ਵਧੇਰੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ।
ਤੁਹਾਡਾ sandhu badarpuria dairy farming ਸਵਾਗਤ ਹੈ ਜੀ।
ਹਾਂਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਪਹਿਲੀ ਵੀਡੀਓ ਆ, ਗਾਂ ਵੀ ਚਲੋ ਆਪਣੀਆਂ ਪੈਣੀਆਂ ਬਿਲਕੁਲ ਜਾਇਜ਼ ਰੇਟ ਤੇ, ਤੇ ਜਿਹੜਾ ਕੋਈ ਕੋਈ ਮਾੜਾ ਮੋੜ ਫਾਲਟ ਜਾਂ ਕੋਈ ਗੱਲਬਾਤ ਆ ਪਹਿਲੋਂ ਦੱਸਣੀ, ਠੀਕ ਆ?
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਹਾਂ, ਮਾਨਤਨ।
ਪੂਰਾ ਮਾਣ ਤਾਣ ਕਰਾਂਗੇ ਵੀਰਾਂ ਦਾ ਜਿਹੜਾ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਹੋ ਗਏ ਪੰਜ ਛੇ ਸਾਲ ਵੀਰ ਜੀ।
ਅੱਛਾ, ਇਹਦੇ ਇੰਨੇ ਗੱਭਰੂ ਹੋ ਗਏ ਇਹਦੇ।
ਹਾਂਜੀ। ਹਾਂਜੀ।
ਕਿੰਨੀ ਏਜ ਹੋ ਗਈ ਆ?
ਮੇਰੀ ਹੋ ਗਈ ਆ ਅਠਾਰਾਂ ਉੱਨੀ ਸਾਲ।
ਉੱਨੀ ਸਾਲ, ਬਾਰਾਂ ਤੇਰਾਂ ਸਾਲਾਂ ਦਾ ਲੱਗ ਪਿਆ।
ਹਾਂਜੀ। ਹਾਂਜੀ।
ਸ਼ੌਂਕ ਕਿਸ ਤਰ੍ਹਾਂ ਜਾਗਿਆ?
ਇੱਦਾਂ ਹੀ ਤੁਰਦੇ ਫਿਰਦੇ।
ਅੱਛਾ, ਹੁਣ ਪੂਰਾ ਫਿਰ ਕੰਮ ਚੱਲਦਾ।
ਹਾਂਜੀ।
ਅੱਛਾ, ਪੂਰੇ ਡੰਗਰ ਲਿਆਉਣੇ ਵੇਚਣੇ ਆ।
ਹਾਂਜੀ ਹਾਂਜੀ।
ਠੀਕ ਆ। ਨਾਮ ਕੀ ਆ?
ਅਵਤਾਰ ਸਿੰਘ।
ਪਿੰਡ ਤੇ ਤਹਿਸੀਲ ਜ਼ਿਲ੍ਹਾ?
ਪਿੰਡ ਬਹਾਦਰ ਨਗਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਹੈ ਵੈੜ?
ਸੂਆ ਵੀਰ ਜੀ ਦੂਜਾ ਗਿਣ ਲਓ ਭਾਵੇਂ ਤੀਜਾ ਗਿਣ ਲਓ।
ਠੀਕ ਆ।
ਹਾਂਜੀ, ਘਰ ਵਾਲੇ ਦੂਜਾ ਦੱਸਦੇ ਆ। ਹਾਂਜੀ।
ਤੇ ਦੁੱਧ ਕਿੰਨਾ
ਦੁੱਧ ਵੀਰ ਜੀ ਬਾਰਾਂ ਕਿੱਲੋ ਹੋਊ ਹੁਣ ਇਹਦੇ ਥੱਲੇ ਪੱਕਾ।
ਪੱਕਾ?
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਉਹ?
ਸੂਈ ਨੂੰ ਇਹਨੂੰ ਘਰ ਵਾਲੇ ਦੇ ਆਂਦੇ ਦੋ ਮਹੀਨੇ ਹੋ ਗਏ, ਤੁਸੀਂ ਤਿੰਨ ਗਿਣ ਲਓ।
ਆਊਗਾ ਦੀ ਸਮਝ ਲਾ ਲੈ, ਲਿਆਂਦੀ ਜਦੋਂ ਬੱਚਾ ਨਹੀਂ ਹੈਗਾ।
ਹਾਂਜੀ। ਹਾਂਜੀ।
ਸਹੀ ਗੱਲ ਤੁਹਾਡੀ।
ਹਾਂਜੀ।
ਖੋਲ ਕੇ ਤੋਰਾ ਤਾਰਾ ਚੈੱਕ ਚੈੱਕ ਕਰਾਈਏ। ਲਓ ਭਾਈ ਸੱਜਣੋ, ਉਹਨਾਂ ਦੱਸਤੀਆਂ ਗੱਲਾਂ ਖਰੀਆਂ ਵੀਰ ਨੇ, ਅਵਤਾਰ ਸਿੰਘ ਨੇ, ਕਿਉਂਕਿ ਘਰੋਂ ਲਈ ਬੱਚਾ ਨਹੀਂ ਹੈਗਾ। ਜਿੰਨੇ ਚਿਰ ਦੀ ਮਰਜ਼ੀ ਲਾ ਲਓ, ਕੋਈ ਦਸਾਂ ਦਿਨਾਂ ਦੀ ਲਾ ਲਓ, ਕੋਈ ਦੋ ਮਹੀਨਿਆਂ ਦੀ, ਕੋਈ ਤਿੰਨਾਂ ਦੀ। ਠੀਕ ਆ। ਜੋ ਬੱਚਾ ਹੋਵੇ ਫਿਰ ਬੱਚੇ ਨਾਲ ਸਬੂਤ ਹੁੰਦਾ। ਗਾਂ ਬਾਕੀ ਐਚ ਐਫ ਨਸਲ ਦੀ ਆ, ਵੱਡੀ ਆ, ਬਰੀਡ ਚੰਗੀ ਆ। ਠੀਕ ਹੈ ਜੀ। ਲਓ ਜੀ, ਲੰਮੀ ਤੋਰ ਦਿਓ ਇੱਥੋਂ।
ਲਓ ਜੀ।
ਲਓ ਜੀ, ਲਾਇਓ। ਬਾਕੀ ਅੱਜ ਕੱਲ ਪੱਕੇ ਪੁੱਕੇ ਥਾਂ ਵਾਲੇ। ਲਓ ਜੀ, ਤੇ ਕਿੰਨੇ ਦੀ ਦੇ ਦਈਏ ਫਿਰ?
ਤੁਸੀਂ ਦੱਸ ਦਿਓ ਕਿੰਨੇ ਦੀ।
ਨਹੀਂ, ਤੁਹਾਡੀ ਚੀਜ਼ ਆ।
ਪੱਚੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਵੀਰਾਂ ਦਾ।
ਕਿੰਨਾ?
ਜਿੰਨਾ ਆਖੋ ਤੁਸੀਂ।
ਦੋ ਹਜ਼ਾਰ ਤੇਈ ਦੀ ਦੇ ਦੋਗੇ?
ਕਰ ਦਾਂਗੇ। ਦੇ ਦਾਂਗੇ।
ਠੀਕ ਹੈ, ਹੁਣ ਮੌਕੇ ਦਾ ਬਾਰਾਂ ਕਿਲੋ।
ਹਾਂਜੀ, ਬਾਰਾਂ।
ਠੀਕ ਹੈ। ਲਓ ਬਈ ਸੱਜਣੋ, ਤੇਈ ਹਜ਼ਾਰ ਦੀ ਜਿਹੜੀ ਵੀਰ ਕਹਿੰਦਾ ਅਵਤਾਰ ਸਿੰਘ ਦੇ ਦਾਂਗੇ, ਬਾਰਾਂ ਕਿਲੋ ਦੁੱਧ ਹੈ ਮੌਕੇ ਦਾ। ਠੀਕ ਆ, ਪਿੰਡ ਬਹਾਦਰ ਨਗਰ ਪਹੁੰਚ ਕੇ ਵਿਜ਼ਿਟ ਕਰਕੇ ਆਪਣੀ ਚੋ ਕੇ ਨਰਖ ਫਰਕ ਕਰਕੇ ਲੈ ਕੇ ਜਾਓ। ਵਹਿੜ ਸੋਹਣੀ ਹੈ, ਵਾਧੇ ਬੰਦੀ ਆ। ਠੀਕ ਹੈ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।